ਪਾਣੀ ਦੀ ਆੜ 'ਚ ਵੇਚਿਆ ਕਰੋੜਾਂ ਦਾ ਡੀਜ਼ਲ, ਜੀਜੇ ਸਾਲੇ ਨੇ ਰਚੀ ਵੱਡੀ ਸਾਜ਼ਿਸ਼। ਮਾਮਲਾ ਰਾਜਸਥਾਨ ਦੀ ਰਾਜਧਾਨੀ ਜੈਪੁਰ ਦਾ ਹੈ, ਜਿੱਥੇ ਜੀਜਾ ਸਾਲਾ ਦੇ ਵੱਲੋਂ ਕਰੋੜਾਂ ਰੁਪਏ ਦਾ ਡੀਜ਼ਲ ਜੋ ਹੈ ਉਹ ਪਾਣੀ ਦੀ ਆੜ ਦੇ ਵਿੱਚ ਵੇਚਿਆ ਜਾਂਦਾ ਹੈ ਤੇ ਮਾਮਲਾ ਬਾਅਦ 'ਚ ਸਾਹਮਣੇ ਆਉਂਦਾ ਹੈ। ਦੱਸ ਦਈਏ ਕਿ ਰਾਜਸਥਾਨ ਦੇ ਜੈਪੁਰ ਦਾ ਇਹ ਮਾਮਲਾ ਹੈ, ਜਿੱਥੇ ਜੀਜਾ ਸਾਲਾ ਦੇ ਵੱਲੋਂ ਇੱਕ ਬਾਂਗਰੂ ਇਲਾਕੇ ਦੇ ਵਿੱਚ ਜੋ ਹੈ ਘਰ ਕਿਰਾਏ ਤੇ ਲਿਆ ਜਾਂਦਾ ਹੈ ਤੇ ਘਰ ਕਿਰਾਇਆ ਤੇ ਲੈਣ ਤੋਂ ਬਾਅਦ ਉਹਨਾਂ ਵੱਲੋਂ ਇਹ ਨਾਟਕ ਰਚਿਆ ਜਾਂਦਾ ਹੈ ਕਿ ਉਹ ਮਿਨਰਲ ਵਾਟਰ ਸਪਲਾਈ ਕਰਦੇ ਨੇ, ਪਰ ਇਸ ਦੇ ਪਿੱਛੇ ਕੁਝ ਹੋਰ ਹੀ ਸੀ। ਉਹਨਾਂ ਨੇ ਘਰ ਦੇ ਵਿੱਚ, ਦੱਸ ਦਈਏ ਕਿ ਇੱਕ ਸੁਰੰਗ ਪੱਟ ਲਈ ਤੇ ਸੁਰੰਗ ਪੱਟ ਕੇ ਇਹ ਸੁਰੰਗ 25 ਫੁੱਟ ਦੂਰ ਜਾ ਕੇ ਸੁਰੰਗ ਮਿਲੀ ਹਿੰਦੁਸਤਾਨ ਪੈਟਰੋਲੀਅਮ ਦੀ ਗੈਸ ਦੀ ਪਾਈਪਲਾਈਨ ਦੇ ਨਾਲ। ਦੱਸ ਦਈਏ ਕਿ ਇਸ ਤੋਂ ਬਾਅਦ ਜੀਜਾ ਸਾਲੇ ਦੇ ਵੱਲੋਂ ਜੋ ਹੈ ਉਹ ਪਾਈਪਲਾਈਨ ਦੇ ਵਿੱਚ ਛੇਕ ਕੀਤਾ ਜਾਂਦਾ ਹੈ ਤੇ ਡੀਜ਼ਲ ਚੋਰੀ ਕੀਤਾ ਜਾਂਦਾ ਹੈ ਤੇ ਕਰੋੜਾਂ ਰੁਪਇਆਂ ਦੇ ਵਿੱਚ ਇਹ ਡੀਜ਼ਲ ਜੋ ਹੈ ਉਹ ਦੋਨਾਂ ਦੇ ਵੱਲੋਂ ਕਾਫੀ ਲੰਬੇ ਸਮੇਂ ਤੱਕ ਵੇਚਿਆ ਜਾਂਦਾ ਹੈ। ਦੱਸ ਦਈਏ ਕਿ ਮਾਮਲਾ ਉਦੋਂ ਸਾਹਮਣੇ ਆਉਂਦਾ ਹੈ ਜਦੋਂ ਹਿੰਦੁਸਤਾਨ ਪੈਟਰੋਲੀਅਮ ਦੇ ਅਧਿਕਾਰੀਆਂ ਦੇ ਵੱਲੋਂ ਜੋ ਹੈ ਉਹ ਪੁਲਿਸ ਨੂੰ ਸ਼ਿਕਾਇਤ ਕੀਤੀ ਜਾਂਦੀ ਹੈ ਕਿ ਪਾਈਪਲਾਈਨ ਦੇ ਵਿੱਚ ਦਬਾਅ ਆ ਰਿਹਾ ਹੈ ਤੇ ਜਿਸ ਕਾਰਨ ਗੈਸ ਪਾਈਪਲਾਈਨ ਜੋ ਹੈ ਉਸ 'ਚ ਦਬਾਅ ਹੈ। ਦੱਸ ਦਈਏ ਕਿ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾਂਦੀ ਹੈ ਤੇ ਜਦੋਂ ਇਹ ਪਾਈਪਲਾਈਨ ਦਾ ਪਤਾ ਲੱਗਦਾ ਹੈ ਤਾਂ ਪੁਲਿਸ ਦੇ ਵੱਲੋਂ ਉਸ ਘਰ ਦੇ ਵਿੱਚ ਛਾਪਾ ਮਾਰਿਆ ਜਾਂਦਾ ਹੈ ਤੇ ਪੂਰੇ ਦਾ ਪੂਰਾ ਮਾਮਲਾ ਸਾਹਮਣੇ ਆ ਜਾਂਦਾ ਹੈ। ਦੱਸ ਦਈਏ ਕਿ ਜਦ ਪੁਲਿਸ ਨੇ ਛਾਪਾ ਮਾਰਿਆ ਤਾਂ ਮੌਕੇ ਤੋਂ ਇੱਕ ਦੋਸ਼ੀ ਜੋ ਹੈ ਉਹ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰ ਉੱਥੇ ਹੀ ਜੀਜਾ ਸਾਲਾ ਜੋ ਇਸ ਸਾਜ਼ਿਸ਼ ਦੇ ਪਿੱਛੇ ਮੁੱਖ ਬੰਦੇ ਸੀ, ਦੱਸ ਦਈਏ ਕਿ ਉਹ ਹਾਲੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਜੈਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਰੋੜਾਂ ਰੁਪਏ ਦਾ ਚੂਨਾ ਜੋ ਹੈ ਉਹ ਜੀਜਾ ਸਾਲੇ ਦੀ ਇਸ ਜੋੜੀ ਨੇ ਲਾਇਆ ਹੈ। ਦੱਸ ਦਈਏ ਕਿ ਮਿਨਰਲ ਵਾਟਰ ਸਪਲਾਈ ਕਰਨ ਦੇ ਬਹਾਨੇ ਜੋ ਹੈ ਉਹ ਡੀਜ਼ਲ ਜੋ ਹੈ ਉਹ ਕਰੋੜਾਂ ਦਾ ਡੀਜ਼ਲ ਇਹਨਾਂ ਵੱਲੋਂ ਚੋਰੀ ਕੀਤਾ ਜਾਂਦਾ ਹੈ।